ਬਲਾਤਕਾਰੀਆਂ ਨੂੰ ਫਾਂਸੀ ਦਿਓ। ਫਾਂਸੀ ਦਿਓ, ਫਾਂਸੀ ਦਿਓ। ਬਲਾਤਕਾਰੀਆਂ ਨੂੰ ਫਾਂਸੀ ਦਿਓ। ਫਾਂਸੀ ਦਿਓ, ਫਾਂਸੀ ਦਿਓ। ਬਲਾਤਕਾਰੀਆਂ ਨੂੰ ਫਾਂਸੀ ਦਿਓ। ਫਾਂਸੀ ਦਿਓ, ਫਾਂਸੀ ਦਿਓ।
ਵੀਰ ਜੀ, ਅੱਜ ਕੈਂਡਲ ਮਾਰਚ ਕੱਢਿਆ ਗਿਆ, ਕੀ ਕਹਿਣਾ?
ਦੇਖੋ, ਇੱਕ ਬੱਚੀ ਤੇ ਜਿਹੜਾ ਬੱਚੀ ਨਾਲ ਘਿਨਾਉਣਾ ਅਪਰਾਧ ਕੀਤਾ, ਉਹਦੇ ਬਾਪ ਸਮਾਨ ਉਮਰ ਦੇ ਵਿਅਕਤੀ ਨੇ ਕੀਤਾ ਤੇ ਉਹ ਬੱਚੀ ਉਹਦੇ ਮਾਂ-ਬਾਪ ਵੱਲੋਂ ਵਿਸ਼ਵਾਸ ਕਰਕੇ ਉਹਦੀ ਸਹੇਲੀ ਦੇ ਘਰ ਭੇਜੀ ਗਈ ਸੀ ਵੀ ਜਿਹੋ ਜੀ ਆਪਦੇ ਘਰੇ ਉਹੋ ਜੀ ਦੂਜੇ ਘਰੇ ਆ। ਇਹੋ ਜਿਹੀਆਂ ਘਟਨਾਵਾਂ ਜਿੱਥੇ ਸਮਾਜ ਨੂੰ ਝੰਜੋੜ ਕੇ ਰੱਖ ਦਿੰਦੀਆਂ, ਉੱਥੇ ਮਾਂ-ਬਾਪ ਜਿਹੜੇ ਨੇ ਉਹਨਾਂ ਦੇ ਦਿਲਾਂ ਵਿੱਚੋਂ ਵੀ ਵਿਸ਼ਵਾਸ ਉੱਠਦਾ। ਮਾਂ-ਬਾਪ ਦੇ ਹਾਲਾਤ ਇਹ ਬਣ ਜਾਂਦੇ ਆ ਕਿ ਆਪਦੇ ਬੱਚਿਆਂ ਨੂੰ ਕਿਸੇ ਦੇ ਘਰੇ ਭੇਜਣਾ ਤਾਂ ਬਹੁਤ ਦੂਰ ਦੀ ਗੱਲ ਹੈ, ਉਹ ਆਪਦੇ ਬੱਚੇ ਨੂੰ ਖੇਡਣ ਤੱਕ ਲਈ ਬਾਹਰ ਨਹੀਂ ਭੇਜਦੇ। ਇਹ ਗੱਲਾਂ ਸਮਾਜ ਦੇ ਵਿੱਚ ਜਦੋਂ ਡਰ ਪੈਦਾ ਕਰਦੀਆਂ, ਬੱਚਿਆਂ ਨੂੰ ਮਾਂ-ਬਾਪ ਨੇ ਖੇਡਣ ਲਈ ਬਾਹਰ ਨਹੀਂ ਕੱਢਣਾ, ਉਹਨਾਂ ਦੀ ਫਿਜ਼ੀਕਲੀ ਐਕਟੀਵਿਟੀ ਖਤਮ ਹੁੰਦੀ ਹੈ, ਮੋਬਾਈਲ ਦੇ ਉਹ ਗੁਲਾਮ ਹੋ ਜਾਂਦੇ ਆ। ਕਿੰਨੇ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਮਾਂ-ਬਾਪ ਨੂੰ ਤੇ ਬੱਚਿਆਂ ਨੂੰ ਸਾਹਮਣਾ ਕਰਨਾ ਪੈਂਦਾ, ਜਿਹਦਾ ਜਿਹੜਾ ਸਾਰਾ ਤੁਸੀਂ ਦੇਖੋ, ਮਤਲਬ ਮੈਂ ਇੱਥੇ ਕਹੂੰਗਾ ਕਿ ਇਹੋ ਜਿਹੇ ਬੰਦਿਆਂ ਨੂੰ ਇਹੋ ਜਿਹੀ ਲਾਸਾਨੀ ਸਜ਼ਾ ਦੇਣੀ ਚਾਹੀਦੀ ਹੈ ਤਾਂ ਕਿ ਸਮਾਜ ਦੇ ਵਿੱਚ ਇੱਕ ਮੈਸੇਜ ਆਵੇ। ਡੇਲੀ ਬੇਸਿਸ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਫਾਸਟ ਟਰੈਕ ਦੇ ਵਿੱਚ ਇਹਦਾ ਟ੍ਰਾਇਲ ਚੱਲੇ, ਠੀਕ ਹੈ ਜੀ, ਤੇ ਇਸ ਵਿਅਕਤੀ ਨੂੰ ਜਿਹੜੀ ਹੈ ਫਾਂਸੀ ਦੀ ਸਜ਼ਾ ਹੋਵੇ।
ਇਸ ਤਰ੍ਹਾਂ ਗੱਲ ਕਰੀਏ ਸਰ, ਪਿੱਛੇ ਜਿਹੇ ਵੀ ਅਜਿਹਾ ਵਾਕਾ ਹੋਇਆ ਸੀ, ਕਾਫੀ ਵਿਰੋਧ ਹੋਇਆ ਸੀ ਕੁਝ ਪ੍ਰਵਾਸੀਆਂ ਦੇ ਵੱਲੋਂ ਜਿਹੜਾ ਇਸ ਤਰ੍ਹਾਂ ਦੀ ਘਟਨਾ ਵਾਪਰੀ, ਪਰ ਇਹ ਜਿਹੜਾ ਹੁਣ ਹੋਇਆ ਹੈ, ਇਸ ਤੋਂ ਪਹਿਲਾਂ ਇੱਕ ਪ੍ਰਵਾਸੀ ਦੇ ਵੱਲੋਂ ਇੱਕ ਬੱਚੀ ਦੀ ਹੱਤਿਆ ਕੀਤੀ ਗਈ ਸੀ, ਕਾਫੀ ਵਿਰੋਧ ਹੋਇਆ ਸੀ ਉਸ ਚੀਜ਼ ਦਾ, ਪਰ ਇਸ ਦੇ ਉੱਪਰ ਕੁਝ
ਕਿਹਦਾ ਵਿਰੋਧ ਹੋਇਆ ਸੀ? ਦੇਖੋ ਦੇਖੋ, ਨਹੀਂ, ਮੈਂ ਇੱਥੇ ਹੀ ਕਹਿਣਾ, ਦੇਖੋ, ਸਮਾਜ ਦੇ ਵਿੱਚ ਹਰ ਤਰ੍ਹਾਂ ਦੇ ਲੋਕ ਹੁੰਦੇ ਆ। ਜਦੋਂ ਪ੍ਰਵਾਸੀਆਂ ਦੇ ਖਿਲਾਫ ਇਹ ਮੁਹਿੰਮ ਚਲਾਈ ਗਈ ਸੀ, ਅਸੀਂ ਉਦੋਂ ਵੀ ਇੱਕੋ ਗੱਲ ਕਹੀ ਸੀ ਕਿ ਇਹ ਜਿਹੜਾ ਸਮਾਜ ਹੈ, ਦੇਖੋ, ਕੋਈ ਜਾਤੀ, ਧਰਮ, ਵਰਗ, ਉਹਦੇ ਵਿੱਚ ਹਰੇਕ ਤਰ੍ਹਾਂ ਦਾ ਵਿਅਕਤੀ ਹੁੰਦਾ। ਜੇ ਕਿਸੇ ਇੱਕ ਬੰਦੇ ਨੇ ਨਲਾਇਕੀ ਕਰਤੀ ਤਾਂ ਆਪਾਂ ਉਹ ਸਾਰੇ ਸਮਾਜ ਨੂੰ, ਜਾਤੀ, ਧਰਮ ਨੂੰ ਦੋਸ਼ੀ ਨਹੀਂ ਠਹਿਰਾ ਸਕਦੇ। ਤਾਂ ਪ੍ਰਵਾਸੀਆਂ ਦੇ ਖਿਲਾਫ ਜਦੋਂ ਇਹ ਮੁਹਿੰਮ ਚਲਾਈ ਗਈ ਸੀ, ਅਸੀਂ ਉਸ ਦਾ ਵਿਰੋਧ ਕੀਤਾ ਸੀ। ਅੱਜ ਜੇ ਕਿਸੇ ਅੰਮ੍ਰਿਤਧਾਰੀ ਨੇ ਇਹ ਕੰਮ ਕਰਤਾ ਤਾਂ ਉਹਦੇ ਖਾਤਰ ਅਸੀਂ ਅੰਮ੍ਰਿਤਧਾਰੀ ਸਾਰੇ ਵੀਰਾਂ ਨੂੰ ਆਪਦੇ ਨੂੰ ਦੋਸ਼ੀ ਨਹੀਂ ਠਹਿਰਾ ਸਕਦੇ। ਇਹ ਸਾਜ਼ਿਸ਼ਾਂ ਹੁੰਦੀਆਂ ਪੂਰੀ ਕਿਸੇ ਕੌਮ ਨੂੰ, ਕਿਸੇ ਜਾਤੀ, ਧਰਮ, ਵਰਗ ਨੂੰ ਬਦਨਾਮ ਕਰਨੀਆਂ, ਸਮਾਜ ਦੇ ਵਿੱਚ ਪਾੜ ਪਵਾਉਂਦੀਆਂ ਤੇ ਮਤਲਬ ਮਾਹੌਲ ਖਰਾਬ ਕਰਨੀਆਂ। ਤਾਂ ਇਹਨਾਂ ਚੀਜ਼ਾਂ ਤੋਂ ਹਮੇਸ਼ਾ ਬਚਣਾ ਚਾਹੀਦਾ। ਜੇ ਕਿਸੇ ਵਿਅਕਤੀ ਨੇ ਘਿਨੌਨੀ ਹਰਕਤ ਕੀਤੀ ਹੈ, ਕੋਈ ਜੁਰਮ ਕੀਤਾ, ਤਾਂ ਕਾਨੂੰਨ ਮੁਤਾਬਕ ਉਹਨੂੰ ਸਜ਼ਾ ਬਣਦੀ ਮਿਲਣੀ ਚਾਹੀਦੀ ਹੈ।
ਅਪਰਾਧੀ ਕਿਸੇ ਰੂਪ 'ਚ ਵੀ ਹੋ ਸਕਦਾ ਹੈ।
ਉਹ ਕਿਸੇ ਰੂਪ 'ਚ ਹੋ ਸਕਦਾ, ਕਿਸੇ ਜਾਤੀ ਦਾ ਹੋ ਸਕਦਾ, ਕਿਸੇ ਧਰਮ ਦਾ ਹੋ ਸਕਦਾ, ਕਿਸੇ ਸਟੇਟ ਦਾ ਵੀ ਹੋ ਸਕਦਾ।
ਅੱਜ ਕਿਸ ਤਰ੍ਹਾਂ ਤੁਸੀਂ ਜਿਹੜਾ ਕੈਂਡਲ ਮਾਰਚ ਕੱਢਿਆ?
ਕੈਂਡਲ ਮਾਰਚ ਅਸੀਂ ਇੱਕ ਬੱਚੀ ਨੂੰ ਇਨਸਾਫ ਦਿਵਾਉਣ ਲਈ ਕੱਢਿਆ। ਜਿਹੜੀ ਇਹ ਬੱਚੀ ਹੈ, ਜਿਹਦੇ ਨਾਲ ਇਹ ਘਿਨੌਨੀ ਹਰਕਤ ਹੋਈ ਹੈ, ਜਿਹਦੀ ਇਹ ਨਿਰਮਮ ਹੱਤਿਆ ਹੋਈ ਹੈ, ਉਹਨੂੰ ਇਨਸਾਫ ਮਿਲਣਾ ਚਾਹੀਦਾ।